ਹੈਲੋ ਜੀ ਸਾਰਿਆਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੀ ਹਾਂ ਤੁਹਾਡਾ ਸਾਰੇ ਠੀਕ ਠਾਕ ਹੋਵੋਗੇ। ਭੈਣਾਂ ਲਈ ਬਹੁਤ ਜ਼ਿਆਦਾ ਸੋਹਣੇ ਆਪਾਂ ਸੂਟ ਲੈ ਕੇ ਆਏ ਹਾਂ ਜਿ ਪਿਓਰ ਦੁਪੱਟੇ ਵਾਲੇ। ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂਗੀ। ਪਹਿਲਾਂ ਕਾਫੀ ਦਿਨ ਪਹਿਲਾਂ ਆਪਾਂ ਸੂਟ ਲਾਈ ਸੀਗੇ। ਉਹ ਵੀ ਆਪਣਾ ਜਿਹੜਾ ਸਾਰਾ ਸੈੱਟ ਸੀਗਾ ਨਾਲ ਦੀ ਨਾਲ ਸੇਲ ਹੋਇਆਗਾ। ਬਹੁਤ ਵਧੀਆ ਆਪਾਨੂੰ ਰਿਸਪੌਂਸ ਆ ਰਹੇ ਹੈਗਾ। ਭੈਣਾਂ ਦਾ ਆਪਾਂ ਦਿਲ ਤੋਂ ਧੰਨਵਾਦ ਕਰਦੀ ਹਾਂ। ਅੱਜ ਵਾਲੇ ਜਿਹੜੇ ਸੂਟ ਨੇ ਇਹ ਵੀ ਬਹੁਤ ਜ਼ਿਆਦਾ ਵਧੀਆ ਨੇ। ਜਿਹੜੀ ਵੀ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਹੋਇਆ ਕਿਸ ਵੀ ਏਜ ਦੀ ਲੇਡੀਜ਼ ਵੇਅਰ ਕਰ ਸਕਦੇ ਨੇ ਮੰਮੀ ਆਂਟੀ ਬੇਬੀ ਕਿਸੇ ਵੀ ਏਜ ਦੇ ਜਿੱਦਾਂ ਜਿਹੜੇ ਕਲਰ ਨੇ ਡਾਰਕ ਤੇ ਲਾਈਟ ਨੇ ਕਿ ਕੋਈ ਵੀ ਕਲਰ ਡਿਜ਼ਾਈਨ ਇਹਨਾਂ ਦੇ ਵਿੱਚੋਂ ਡਿਜ਼ਾਈਨ ਇਕ ਲਾਵਾਂਗੇ ਇੱਕ ਕਾਜ ਲਾਵਾਂਗੇ ਇੱਕ ਆਪਾ ਕੱਲ ਲਾਵਾਂਗੇ ਦੋ ਡਿਜ਼ਾਈਨ ਇਹਦੇ ਵਿੱਚ ਆਪਣੇ ਕੋਲੇ ਇਹਨਾਂ ਦੇ ਵਿੱਚ ਅੱਜ ਵਾਲੇ ਡਿਜ਼ਾਈਨ 'ਚ ਤੁਹਾਨੂੰ ਕੋਈ ਵੀ ਕਲਰ ਪਸੰਦ ਆ ਤੁਸੀਂ ਟੈਨਸ਼ਨ ਫਰੀ ਆਰਡਰ ਕਰ ਸਕਦੇ ਹੋ ਫੈਬਰਿਕ ਬਾਰੇ ਨਾ ਸੋਚਿਓ ਵੀ ਕਿਦਾਂ ਦਾ ਫੈਬਰਿਕ ਨਿਕਲੂਗਾ ਆਨਲਾਈਨ ਮੰਗਵਾਉਣਾਗਾ ਇਹ ਸਾਡੀ ਆਪਦੀ ਜ਼ਿੰਮੇਵਾਰੀ ਹੋਊਗੀ ਜਿਹੜਾ ਅਸੀਂ ਫੈਬਰਿਕ ਭੇਜਾਂਗੇ ਬਹੁਤ ਜ਼ਿਆਦਾ ਵਧੀਆ ਭੇਜਾਂਗੇ ਬਾਕੀ ਵੀਡੀਓ ਦੇ ਵਿੱਚ ਆਪਾਂ ਫ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲੈਣੀ ਆ ਫੈਬਰਿਕ ਬਹੁਤ ਜਿਆਦਾ ਵਧੀਆ ਦੁਪੱਟਾ ਜਿਹੜਾ ਪ्योर ਦਾ ਰਹਿਣ ਵਾਲਾਗਾ ਬਿਲਕੁਲ ਨਿਊ ਡਿਜ਼ਾਈਨਿੰਗ ਆਈ ਆਗੀ ਆਪਾਂ ਤੁਹਾਨੂੰ ਸਾਰੀ ਸ਼ੋਅ ਕਰਾਂਗੇ ਵੀ ਕਿੱਦਾਂ ਦੀ ਆ ਆਲ ਓਵਰ ਸੂਟ ਰਹਿਣ ਵਾਲੇ ਨੇ ਜਿਉਂਦੇ ਸੂਟ ਤੁਹਾਡੇ ਘਰ ਤੱਕ ਤੁਹਾਡੇ ਹੱਥ ਚ ਆਊਗਾ ਨਾ ਦੇਖ ਕੇ ਤੁਹਾਡੀ ਰੂਹ ਖੁਸ਼ ਹੋਊਗੀ ਐਦਾਂ ਨਹੀਂ ਹੈਗਾ ਵੀ ਤੁਹਾਡਾ ਦਿਲ ਦੁਖੀ ਹੋਊਗਾ ਵੀ ਪੈਸੇ ਵੀ ਲਾਤੇ ਤੇ ਸੂਟ ਨਹੀਂ ਵਧੀਆ ਬਣਿਆ ਹੋਇਆਗਾ ਜਿਹੜੀ ਮੇਰੇ ਭੈਣਾਂ ਨੇ ਸੂਟ ਡਨ ਕਰਨੇ ਨੇ ਜਲਦੀ ਜਲਦੀ ਵੀਡੀਓ ਦੇਖ ਕੇ ਆਪਣਾ ਆਰਡਰ ਜਿਹੜਾ ਕਨਫਰਮ ਕਰ ਦਿਓ ਸਕਰੀਨ ਤੇ ਆਪਣਾ ਨੰਬਰ ਹੈ ਜਿਹੜਾ ਲਾਇਆ ਹੁੰਦਾਗਾ ਸਾਰਾ ਤੁਹਾਨੂੰ ਟੈਗ ਵਾਲਾ ਕਪੜਾ ਮਿਲਣਾਗਾ ਗਲੇਮੀ ਦੀ ਕਾਟਨ ਰਹਿਣ ਵਾਲੀ ਨਿਊ ਸਟੱਫ ਆਇਆਗਾ ਬਿਲਕੁਲ ਡਿਜ਼ਾਈਨ ਨੇ ਜਿਹੜੇ ਹਜੇ ਨਾ ਹੀ ਮਾਰਕੀਟ ਦੇ ਵਿੱਚ ਨਿਊ ਆ ਰਹੇ ਨੇ ਕਿਸੇ ਕਿਸੇ ਬੁਟੀਕ ਵਾਲੇ ਨੇ ਵੀਡੀਓ ਸ਼ੋਅ ਕੀਤੀ ਹੈ ਇਹਨਾਂ ਦੀ ਫਰਸਟ ਡਿਜ਼ਾਈਨ ਕ ਆਪਣੇ ਕੋਲੇ ਆਵਲੀ ਆ ਗਈ ਕੋਲਮਾ ਜਜਮੈਂਟਰੀ ਜਾਂ ਕਲਰ ਹੈਗਾ ਚੈੱਕ ਕਰ ਸਕਦੇ ਹੋਗੇ ਤੁਸੀਂ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆਗੀ ਬਾਕੀ ਮੇਨ ਆਗੀ ਇਹਦੇ ਫੈਬਰਿਕ ਦੀ ਫੈਬਰਿਕ ਆ ਜਿਹੜਾ ਪੂਰਾ ਇੱਕ ਨੰਬਰ ਲੱਗਿਆ ਹੋਇਆਗਾ ਤੁਸੀਂ ਕੋਈ ਤੁਸੀਂ ਇਹਦੇ ਤੇ ਵਰਕ ਵੀ ਕਰਵਾ ਸਕਦੇ ਹੋ ਸੂਟ ਤੇ ਵਰਕ ਕੀਤਾ ਹੋਇਆ ਵੀ ਬਹੁਤ ਜ਼ਿਆਦਾ ਵਧੀਆ ਲੱਗੂ ਜਿੱਦਾਂ ਤੁਸੀਂ ਪੈਚ ਵਰਕ ਜਿਵੇਂ ਇਹਦੇ ਵਿੱਚ ਪੀਚ ਜ਼ਿਆਦੇ ਆ ਪੀਚ ਦਾ ਪੈਚ ਵਰਕ ਦੇ ਕੇ ਤੁਸੀਂ ਇਹਨੂੰ ਹਾਈਲਾਈਟ ਕਰਾ ਸਕਦੇ ਹੋ ਵਰਕ ਕਰਵਾ ਕੇ ਦੁਪੱਟੇ ਨੇ ਜਿਹੜੇ ਦੇ ਨਾਲ ਵਧੀਆ ਫੁੱਲ ਪਿਓਰ ਦੇ ਲੱਗੇ ਹੋਏ ਨੇ ਚੈੱਕ ਕਰ ਸਕਦੇ ਹਾਂ ਦੁਪੱਟੇ ਦਾ ਲੈਂਥ ਪਨਾ ਇਹਨਾਂ ਦਾ ਸੂਟਾਂ ਦਾ ਅੱਜ ਵਾਲਿਆਂ ਦਾ ਰੇਟ 1075 ਰੁਪਏ ਰਹਿਣ ਵਾਲਾ ਹੈਗਾ ਇਹ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਨੇ ਆਂਗੇ ਚਾਹੇ ਤੁਸੀਂ ਆਨਲਾਈਨ ਲੈ ਲਿਓ ਚਾਹੇ ਤੁਸੀਂ ਆਫਲਾਈਨ ਲੈ ਲਿਓ ਰੇਟ ਤੁਹਾਨੂੰ 1075 ਲੱਗਣਾ ਸ਼ਿਪਿੰਗ ਚਾਰਜ ਜਿਹੜੇ ਤੁਹਾਡੇ ਐਕਸਟਰਾ ਪੈਣਗੇ 50 ਰੁਪਏ ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆਂਗੇ ਵੀ ਸ਼ਿਪਿੰਗ ਚਾਰਜ ਐਕਸਟਰਾ ਪੈਣਗੇ ਆਫਲਾਈਨ ਤੇ ਆਨਲਾਈਨ ਇਹਨਾਂ ਦਾ ਰੇਟ 1075 ਰੁਪਏ ਹੀ ਲੱਗਣਾਗਾ ਕਿਉਂਕਿ ਸਟੱਫ ਇਸ ਟਾਈਮ ਮਾਰਕੀਟ 'ਚ ਇਹਦਾ ਸੂਟ ਦਾ ਰੇਟ 1200 ਚੱਲ ਰਿਹਾ ਹੈਗਾ ਅਗਲਾ ਆ ਗਿਆ ਆਪਣੇ ਕੋਲੇ ਗ੍ਰੀਨ ਜਿਹਾ ਡਿਜ਼ਾਈਨਿੰਗ ਦੇਖੋ ਪਹਿਲਾਂ ਤਾਂ ਤੁਸੀਂ ਇੱਕ ਤੋਂ ਇੱਕ ਵੱਧ ਸੋਹਣੀ ਆ ਸੂਟਾਂ ਦੀ ਬਾਕੀ ਆਈ ਹੈ ਜਿਹੜੀ ਉਹ ਨਿਊ ਆਈ ਆ ਕਿਸੇ ਨੇ ਤੁਸੀਂ ਹਲੇ ਤੱਕ ਵੇਅਰ ਕੀਤੀ ਨਹੀਂ ਹੋਣੀ ਦੇਖੀ ਨਹੀਂ ਹੋਣੀ ਜਿਹੜੀ ਡਿਜ਼ਾਈਨਿੰਗ ਆਪਾਂ ਲਾ ਰਹੇ ਹਾਂ ਬਿਲਕੁਲ ਨਿਊ ਆਈ ਆਗੀ ਅਗਲਾ ਕਲਰ ਵੀ ਜਿਹੜਾ ਆਪਣੇ ਕੋਲੇ ਆ ਗਿਆ ਬਹੁਤ ਪਿਆਰਾ ਜਿਹਾ ਆ ਗਿਆ ਕਲਰ ਤੁਸੀਂ ਚੈੱਕ ਕਰ ਸਕਦੇ ਹੋ ਨਾ ਇਹਨੂੰ ਗ੍ਰੀਨ ਕਹਿ ਸਕਦੇ ਆ ਨਾ ਇਹਨੂੰ yellow ਕਹਿ ਸਕਦੇ ਆ ਨਾ mustard ਕਹਿ ਦਿਨ ਬਹੁਤ ਜਿਆਦਾ ਪਿਆਰਾ ਜਿਹਾ ਮਿੱਠਾ ਜਿਹਾ শেਡ ਹੈਗਾ ਸੂਟ ਦੀ ਡਿਜ਼ਾਈਨ ਚੈੱਕ ਕਰਾਉਣੀ ਹੈ ਪਹਿਲਾਂ ਆਪਾਂ ਤੁਹਾਨੂੰ ਆਹ ਵਾਲੀ ਡਿਜ਼ਾਈਨਿੰਗ ਆ ਗਈ ਸੂਟ ਦੀ ਸਾਰਾ ਤੁਹਾਨੂੰ ਕੰਨੀ ਤੇ ਟੈਗ ਮਿਲਣਾਗਾ ਸਾਰਾ origignal ਕਪੜਾ ਲੱਗਿਆ ਹੋਇਆਗਾ ਫੈਬਰਿਕ ਲੱਗਿਆ ਹੋਇਆਗਾ ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਪਿਓਰ ਦਾ ਦੁਪੱਟਾ ਨੈਕਸਟ ਕਲਰ ਜਿਹੜਾ ਆਪਣੇ ਕੋਲੇ ਆ ਗਿਆ ਇਹ ਵੀ ਬਹੁਤ ਜਿਆਦਾ ਪਿਆਰਾ ਜਿਹਾ ਆ ਗਿਆ ਸਾਰਿਆਂ ਨਾਲੋਂ ਪਿਆਰਾ শেਡ ਆਹ ਵਾਲਾਗਾ ਜਿਹੜਾ ਮੈਨੂੰ ਲੱਗਿਆ ਦੇਖ ਸਕਦੇ ਹੋ ਤੁਸੀਂ ਡਿਜ਼ਾਈਨਿੰਗ ਤੇ ਕਲਰ ਲਾਈਟ ਆਨੀਅਨ ਜਾਂ ਕਹਿ ਸਕਦੇ ਹਾਂ ਸਕਿਨ ਦੇ ਵਿੱਚ ਕਲਰ ਕੰਬੀਨੇਸ਼ਨ ਨਹੀਂ ਬਹੁਤ ਜ਼ਿਆਦਾ ਪਿਆਰਾ ਜਿਹਾ ਕੀਤਾ ਹੋਇਆ ਹੈਗਾ ਦੁਪੱਟਿਆਂ ਦੀ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ ਦੁਪੱਟਿਆਂ ਦੀ ਕੁਆਲਿਟੀ ਹੈ ਜਿਹੜੀ ਬਹੁਤ ਜ਼ਿਆਦਾ ਹਾਈ ਆਗੀ ਤੁਸੀਂ ਕੋਈ ਇਦਾਂ ਉਹਨਾਂ ਨੂੰ ਵਰਕ ਦੇ ਕੇ ਕੋਈ ਹਾਈਲਾਈਟ ਵੀ ਕਰਾ ਸਕਦੇ ਹੋ ਸੂਟ ਨੂੰ ਕਿਉਂਕਿ ਫੈਬਰਿਕ ਆ ਜਿਹੜਾ ਇਹਨਾਂ ਵਿੱਚ ਇੱਕ ਨੰਬਰ ਲੱਗਿਆ ਹੋਇਆ ਬਹੁਤ ਜ਼ਿਆਦਾ ਵਧੀਆ ਆਹ ਦੁਬਾਰਾ ਆਪਾਂ ਪੀਸ ਤੁਹਾਨੂੰ ਸ਼ੋਅ ਕਰ ਦਿੰਦੇ ਹਾਂ ਇਹਦੀ ਪਹਿਲਾਂ ਵਿੱਚ ਦੀ ਵੀਡੀਓ ਕੱਟੀ ਗਈ ਸੀਗੀ ਇਹਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋਗੇ ਏਸੀ ਚਾਰ ਕਲਰ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇ ਆਹ ਵਾਲਾ ਦੁਪੱਟਾ ਇਹਦੇ ਨਾਲ ਰੱਖਿਆ ਹੋਇਆਗਾ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਡਿਜ਼ਾਈਨ ਕਿਸੇ ਵੀ ਮੇਰੀ ਭੈਣ ਨੂੰ ਪਸੰਦਾ ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤਾਂ ਸੂਟ ਘਰ ਬੈਠੇ ਮੰਗਵਾ ਸਕਦੇ ਹੋ ਕਿਸੇ ਵੀ ਕੋਨੇ ਦਾ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਆਪਣੀ ਪਸੰਦੀਦਾ ਸੂਟ ਤਿਆਰ ਕਰਵਾ ਸਕਦੇ ਹੋ ਪ੍ਰਿੰਟ ਸੂਟ ਵਰਕ ਵਾਲੇ ਕਿਸੇ ਵੀ ਪ੍ਰਕਾਰ ਦੇ ਤੁਸੀਂ ਫੈਬਰਿਕ ਸਾਡੇ ਤੋਂ ਲੈ ਸਕਦੇ ਹੋ ਵੀਡੀਓ ਵਧੀਆ ਲੱਗੀ ਤਾਂ ਲਾਇਕ ਸ਼ੇਅਰ ਜ਼ਰੂਰ ਕਰਿਓ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ